ਤੁਹਾਡੇ ਕੋਲੋਂ ਮੈਂ ਹੁਣ ਇੱਕ ਬੜਾ, ਇਹਨੂੰ ਤੁਸੀਂ ਟ੍ਰਿਕੀ ਸਵਾਲ ਕਹਿ ਦਿਓ ਜਾਂ ਕੀ ਇਹਨੂੰ ਸਮਝਦੇ ਹੋ ਕਿ ਜਦੋਂ ਤੇ ਕਸ਼ਮੀਰੀ ਪੰਡਤ ਖਤਰੇ ਵਿੱਚ ਆਏ, ਉਹਨਾਂ ਦਾ ਧਰਮ ਖਤਰੇ ਵਿੱਚ ਆਇਆ, ਉਹਨਾਂ ਦਾ ਵਜੂਦ ਖਤਰੇ 'ਚ ਆਇਆ, ਤੇ ਉਹ ਗੁਰੂ ਤੇਗ ਬਹਾਦਰ ਜੀ ਬਾਬੇ ਨਾਨਕ ਦੇ ਘਰ ਵਿੱਚ ਆਏ। ਤੇ ਅੱਜ ਕਿਤੇ ਨਾ ਕਿਤੇ ਸਿੱਖਾਂ ਨੂੰ ਇਹ ਲੱਗਦਾ ਵੀ ਅਸੀਂ ਖਤਰੇ 'ਚ ਹਾਂ ਜਾਂ ਵਜੂਦ ਖਤਰੇ 'ਚ ਆ। ਅੱਜ ਸਿੱਖ ਕਿਹਦੀ ਸ਼ਰਨ ਵਿੱਚ ਜਾਣ?
ਇਸ ਤਰ੍ਹਾਂ ਜੀ, ਗੁਰੂ ਨਾਨਕ ਸਾਹਿਬ ਨੇ ਜੋ ਸਿੱਖ ਧਰਮ ਦੀ ਫਾਊਂਡੇਸ਼ਨ ਰੱਖੀ ਹੈ ਨਾ, ਉਹ ਐਸੀ ਬਾਕਮਾਲ ਰੱਖੀ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜੋ ਉਹਨੂੰ ਸ਼ੇਪ ਦਿੱਤੀ ਹੈ ਨਾ, ਸਿੱਖ ਕਦੀ ਖਤਰੇ 'ਚ ਜਾ ਹੀ ਨਹੀਂ ਸਕਦਾ।
ਹਾਂ, ਨਹੀਂ, ਅੱਜ ਕੱਲ੍ਹ ਇਹ ਪ੍ਰਚਾਰਿਆ ਜਾਂਦਾ ਨਾ।
ਇਹ ਪ੍ਰਚਾਰਿਆ ਜਾਂਦਾ ਹੈ, ਲੇਕਿਨ ਤੁਸੀਂ ਦੇਖੋਗੇ ਸਿੱਖ ਫਿਲਾਸਫੀ ਜਿਹੜੀ ਹੈ, ਉਹ ਫਿਲਾਸਫੀ ਨੂੰ ਇੱਦਾਂ ਦਿੱਤਾ ਗਿਆ, ਗੁਰੂ ਸਾਹਿਬ ਨੇ ਇੱਦਾਂ ਦੀ ਉਹਦੀ ਬਣਤਰ ਬਣਾਤੀ ਹੈ, ਤੁਸੀਂ ਚਾਹ ਕੇ ਵੀ ਸਿੱਖ ਜਿਹੜੇ ਨੇ ਉਹ ਕਦੇ ਪਿੱਛੇ ਨਹੀਂ ਹਟੇ। ਮੈਂ ਤੁਹਾਨੂੰ ਇੱਕ ਮਿਸਾਲ ਦੇ ਤੌਰ ਤੇ ਗੱਲ ਕਰਦਾ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ, ਗੁਰੂ ਸਾਹਿਬ ਨੇ ਸਾਨੂੰ ਆਪਣੇ ਹੱਕਾਂ ਲਈ ਲੜਨਾ ਸਿਖਾਇਆ, ਚਾਹੇ ਗੁਰੂ ਹਰਗੋਬਿੰਦ ਸਾਹਿਬ ਜੀ ਸੀ ਔਰ ਗੁਰੂ ਤੇਗ ਬਹਾਦਰ ਸਾਹਿਬ ਦਾ ਲੈ ਲਈਏ ਜੀਵਨ, ਗੁਰੂ ਤੇਗ ਬਹਾਦਰ ਸਾਹਿਬ ਨੇ ਹੁਕਮਰਾਨ ਨਾਲ ਡਾਇਲੌਗ ਕਰਨੇ ਕਿੱਦਾਂ, ਡਾਇਲੌਗ ਦੀ ਅਖੀਰ ਤੱਕ ਕਿੱਦਾਂ ਜਾਣਾ ਹੈ, ਸ਼ਹਾਦਤ, ਡਾਇਲੌਗ ਤੋਂ ਬਾਅਦ ਸ਼ਹਾਦਤ ਸਿਖਾਈ। ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਦੁਬਾਰਾ ਧਰਮ ਲਈ ਕਿੱਦਾਂ ਰਾਖੀ ਲੜਨਾ ਹੈ, ਕਿੱਦਾਂ ਆਪਣੇ ਅਧਿਕਾਰਾਂ ਲਈ ਲੜਨਾ ਹੈ, ਉਹ ਪਰਪੱਕ ਕੀਤਾ ਸਿੱਖ ਨੂੰ। ਤੁਸੀਂ ਦੇਖੋ, ਉਹਦਾ ਰਿਜ਼ਲਟ ਦੇਖੋ ਕਿ 100 ਸਾਲਾਂ ਦੇ ਵਿੱਚ, ਖਾਲਸਾ ਪੰਥ ਦੀ ਸਥਾਪਨਾ ਤੋਂ 100 ਸਾਲਾਂ ਦੇ ਵਿੱਚ ਹੀ ਸਿੱਖ ਪੰਜਾਬ ਤੇ ਇੱਕ ਬੜਾ ਵੱਡਾ ਐਮਪਾਇਰ ਖੜ੍ਹਾ ਕਰ ਗਏ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਤੋਂ। ਜਾਂ ਤੁਸੀਂ ਸਿੱਖ ਮਿਸਲਾਂ ਦਾ ਪੀਰੀਅਡ ਹੀ ਦੇਖ ਲਓ ਕਿ ਅਗਰ 1765 ਤੱਕ ਹੀ, 60-65 ਸਾਲਾਂ 'ਚ, 12-13 ਸਾਲਾਂ ਬਾਅਦ ਤੇ, 2-3 ਸਾਲਾਂ ਬਾਅਦ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਜਿੱਤ ਲਈ ਔਰ ਪਹਿਲਾ ਸਿੱਖਾਂ ਦੀ ਬਾਦਸ਼ਾਹਤ ਕਾਇਮ ਕਰਤੀ। ਤੇ ਜਿਹੜਾ ਗੁਰੂ ਨਾਨਕ ਦਾ ਜਿਹੜਾ ਸਿਧਾਂਤ ਹੈ ਔਰ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਜਿਹੜਾ ਸਿਧਾਂਤ ਦ੍ਰਿੜ ਕਰਾਇਆ ਗਿਆ, ਉਹ ਤੁਹਾਨੂੰ ਰਾਜਨੀਤਿਕ ਸੋਚ ਕਦੀ ਨਹੀਂ ਮਰਨ ਦੇਗਾ। ਉਹ ਸਿੱਖ ਅੱਜ ਵੀ ਤੁਸੀਂ ਦੇਖੋ ਕਿ ਵਰਲਡ ਦੇ ਵਿੱਚ ਜਿੱਥੇ ਵੀ ਸਿੱਖ ਹੈ, ਜੇ ਜ਼ੁਲਮ ਤੇ ਜ਼ਬਰ ਕਰਦਾ ਹੈ, ਤੇ ਉਹ ਸਿੱਖ ਉਸ ਸਮੇਂ ਜ਼ਰੂਰ ਮਨੁੱਖੀ ਅਧਿਕਾਰਾਂ ਲਈ ਖੜ੍ਹਾ ਹੁੰਦਾ ਹੈ। ਕਿਉਂ? ਕਿ ਉਹਨੂੰ ਪਤਾ ਹੈ ਕਿ ਸਾਡੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਨੁੱਖੀ ਅਧਿਕਾਰਾਂ ਲਈ ਖੜ੍ਹੇ ਹੋਏ। ਅਸੀਂ ਤੇ ਕਿਸੇ ਹੋਰ ਦੇ ਧਰਮ ਨੂੰ ਬਚਾਉਣ ਲਈ ਵੀ ਖੜ੍ਹੇ ਹੋ ਜਾਂਦੇ ਹਾਂ, ਤੇ ਜੇ ਆਪਣਾ ਧਰਮ ਨੂੰ ਸਾਡਾ ਕਦੇ ਖਤਰੇ 'ਚ ਨਹੀਂ ਪੈ ਸਕਦਾ। ਹਾਂ, ਜੇ ਅਸੀਂ ਆਪਣੇ ਸਿਧਾਂਤਾਂ ਤੋਂ ਨਹੀਂ ਡੋਲਦੇ। ਔਰ ਐਸੇ ਬੜੇ ਸਿਦਕੀ ਸਿੱਖ ਨੇ, ਤੁਸੀਂ ਸਮਾਜ 'ਚ ਦੇਖ